DIG Harcharan Bhullar ਦੀ ਜੇਲ੍ਹ 'ਚ ਪਹਿਲੀ ਰਾਤ, ਮਾਰਦੇ ਰਹੇ ਪਾਸੇ ਤੇ ਲੈਂਦੇ ਰਹੇ ਸਾਰੀ ਰਾਤ ਕਰਵਟਾਂ। ਜੀ ਹਾਂ, ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਹੈ ਕਿ DIG Harcharan Bhullar ਸਾਰੀ ਰਾਤ ਬੇਚੈਨ ਰਹੇ। ਉਹਨਾਂ ਨੂੰ ਬੁੜੈਲ ਜੇਲ੍ਹ ਦੀ ਬੈਰਕ ਦੇ ਵਿੱਚ ਰੱਖਿਆ ਗਿਆ ਅਤੇ ਉਸ ਬੈਰਕ ਦੇ ਵਿੱਚ ਰੱਖਿਆ ਗਿਆ ਜਿੱਥੇ 50 ਸਾਲ ਤੋਂ ਵੱਧ ਦੀ ਉਮਰ ਦੇ ਬਜ਼ੁਰਗ ਰੱਖੇ ਜਾਂਦੇ ਹਨ। ਉਹਨਾਂ ਨੂੰ ਸੌਣ ਲਈ ਇੱਕ ਸਿਰਫ ਗੱਦਾ ਦਿੱਤਾ ਗਿਆ ਅਤੇ ਗੱਦਾ ਵੀ ਜ਼ਮੀਨ ਦੇ ਫਰਸ਼ ਤੇ ਵਿਛਾਇਆ ਗਿਆ। ਵੱਡੇ ਵੱਡੇ ਘਰਾਂ ਦੇ ਵਿੱਚ ਰਹਿਣ ਵਾਲੇ ਅਫਸਰ ਅੱਜ ਭ੍ਰਿਸ਼ਟਾਚਾਰ ਦੇ ਆਰੋਪ ਦੇ ਵਿੱਚ ਜੇਲ੍ਹ ਦੇ ਵਿੱਚ ਹਨ ਅਤੇ ਧਰਤੀ ਉੱਤੇ ਗੱਦਿਆਂ ਉੱਤੇ ਸੁੱਤੇ ਪਏ ਦਿਖਾਈ ਦਿੱਤੇ। ਸੂਤਰਾਂ ਨੇ ਕਿਹਾ ਹੈ ਕਿ ਆਈਜੀ ਭੁੱਲਰ ਨੇ, ਜਿਹੜੇ DIG Bhullar ਨੇ, ਉਹ ਸਾਰੀ ਰਾਤ ਬੇਚੈਨ ਤਾਂ ਰਹੇ ਹੀ, ਪਰ ਉਹ ਪਾਸੇ ਵੀ ਮਾਰਦੇ ਰਹੇ, ਉਹ ਸੁੱਤੇ ਇੱਕ ਮਿੰਟ ਨਹੀਂ। ਅਤੇ ਜਿਹੜੇ ਉਹਨਾਂ ਦੇ ਵਿਚੋਲੀਆ ਸੀ ਕ੍ਰਿਸ਼ਨ ਨੂੰ, ਉਹਨਾਂ ਨੂੰ ਅਲੱਗ ਬੈਰਕ ਦੇ ਵਿੱਚ ਰੱਖਿਆ ਗਿਆ ਸੀ। ਉਹ ਵੀ ਸਾਰੀ ਰਾਤ ਪਾਸੇ ਮਾਰਦੇ ਰਹੇ, ਬੇਚੈਨ ਰਹੇ। ਜ਼ਿਆਦਾਤਰ ਉਹ ਵੀ ਸਾਰੀ ਰਾਤ ਉਹਨਾਂ ਨੇ ਜਾਗ ਕੇ ਹੀ ਕੱਟੀ। ਬੁੜੈਲ ਜੇਲ੍ਹ ਦੀ ਉਸ ਬੈਰਕ ਦੇ ਵਿੱਚ ਰੱਖਿਆ ਗਿਆ ਹੈ ਉੱਥੇ ਜਿੱਥੇ ਉਹਨਾਂ ਨੂੰ ਬਜ਼ੁਰਗਾਂ ਦੇ ਵਿੱਚ ਰੱਖਿਆ ਗਿਆ, ਬਜ਼ੁਰਗ ਰੱਖੇ ਜਾਂਦੇ ਨੇ, ਉਸ ਬੈਰਕ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਆਓ ਲੈ ਚੱਲਦੇ ਹਾਂ ਪੂਰੀ ਅਪਡੇਟ ਦੇ ਵੱਲ। ਚੰਡੀਗੜ੍ਹ ਵਿੱਚ CBI ਦੁਆਰਾ ਗ੍ਰਿਫਤਾਰ ਕੀਤੇ ਗਏ DIG Harcharan Singh ਨੂੰ ਬੁੜੈਲ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਜੇਲ੍ਹ ਵਿੱਚ ਉਹਨਾਂ ਨੂੰ ਬਜ਼ੁਰਗਾਂ ਦੀ ਬੈਰਕ ਵਿੱਚ ਰੱਖਿਆ ਗਿਆ, ਜਿੱਥੇ ਉਹਨਾਂ ਦੀ ਪਹਿਲੀ ਰਾਤ ਕੱਟੀ ਗਈ। ਇਸ ਬੈਰਕ ਦੀ ਖਾਸੀਅਤ ਇਹ ਹੈ ਕਿ ਇਸ ਵਿੱਚ 50 ਸਾਲ ਦੀ ਉਮਰ ਦੇ ਆਸ-ਪਾਸ ਦੇ ਕੈਦੀ ਅਤੇ ਬੰਦੀਆਂ ਨੂੰ ਰੱਖਿਆ ਜਾਂਦਾ ਹੈ। ਜੇਲ੍ਹ ਸੂਤਰਾਂ ਦੇ ਅਨੁਸਾਰ ਮਹਿੰਗੇ ਸ਼ੌਂਕ ਰੱਖਣ ਵਾਲੇ IPS Bhullar ਦੀ ਪਹਿਲੀ ਰਾਤ ਬੇਚੈਨੀ ਵਿੱਚ ਹੀ ਲੰਘੀ। ਸਾਥੀ ਬੰਦੀਆਂ ਨਾਲ ਸੌਣ ਲਈ ਉਹਨਾਂ ਨੂੰ ਇੱਕ ਗੱਦਾ ਦਿੱਤਾ ਗਿਆ ਅਤੇ ਸਰਹਾਣਾ ਵੀ ਦਿੱਤਾ ਗਿਆ, ਪਰ ਉਹ ਸਾਰੀ ਰਾਤ ਪਾਸੇ ਹੀ ਲੈਂਦੇ ਰਹੇ ਅਤੇ ਸਾਰੀ ਰਾਤ ਸਹੀ ਢੰਗ ਨਾਲ ਸੌ ਨਹੀਂ ਪਾਏ। ਇਸ ਬੈਰਕ ਦੇ ਵਿੱਚ ਪਹਿਲਾਂ ਤੋਂ ਹੀ ਇੱਕ IPS ਅਧਿਕਾਰੀ ਜ਼ਹੂਰ ਜ਼ੈਦੀ ਬੰਦ ਹੈ, ਜੋ ਕਸਟਡੀ ਵਿੱਚ ਇੱਕ ਨੌਜਵਾਨ ਦੀ ਮੌਤ ਦਾ ਆਰੋਪੀ ਹੈ ਅਤੇ ਅਦਾਲਤ ਨੇ ਉਸ ਨੂੰ ਸਜ਼ਾ ਸੁਣਾਈ ਸੀ ਅਤੇ ਜਿਨ੍ਹਾਂ ਨੇ ਭੁੱਲਰ ਦਾ ਹੌਸਲਾ ਵਧਾਇਆ। ਦੱਸ ਦਈਏ ਕਿ ਇਸ ਬੁੜੈਲ ਜੇਲ੍ਹ ਵਿੱਚ ਇੱਕ ਹੋਰ ਸਾਬਕਾ IPS Malvinder Singh Sidhu ਵੀ ਕੈਦ ਹਨ, ਜਿਨ੍ਹਾਂ ਨੇ ਅਦਾਲਤ ਵਿੱਚ ਆਪਣੇ ਜਵਾਈ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਸੀ। DIG ਦੇ ਨਾਲ ਫੜੇ ਗਏ ਵਿਚੋਲੀਏ ਕ੍ਰਿਸ਼ਨੂ ਨੂੰ ਅਲੱਗ ਬੈਰਕ ਦੇ ਵਿੱਚ ਰੱਖਿਆ ਗਿਆ ਸੀ। ਜੇਲ੍ਹ ਦੇ ਸੂਤਰਾਂ ਅਨੁਸਾਰ ਉਸ ਦੀ ਰਾਤ ਵੀ ਬੇਚੈਨੀ ਭਰੀ ਰਹੀ। ਉਹ ਵੀ ਜ਼ਿਆਦਾਤਰ ਜਾਗਦੇ ਹੋਏ ਇੱਧਰ-ਉੱਧਰ ਪਾਸੇ ਲੈਂਦੇ ਰਹੇ। ਆਓ ਜਾਣੋ ਕਿਹੜੇ-ਕਿਹੜੇ IPS ਇਸ ਜੇਲ੍ਹ ਦੇ ਵਿੱਚ ਬੰਦ ਹਨ। IG Himachal Pradesh Zahoor Zaidi ਇਸ ਜੇਲ੍ਹ ਵਿੱਚ ਬੰਦ ਹਨ, ਜਿਨ੍ਹਾਂ ਉੱਪਰ ਹਵਾਲਤੀ ਦੀ ਹੱਤਿਆ ਦਾ ਆਰੋਪ ਲੱਗਿਆ ਸੀ। ਰੇਪ ਕੇਸ ਦੇ ਸਬੰਧ ਵਿੱਚ ਇੱਕ ਵਾਰ ਫੜੇ ਗਏ ਆਰੋਪੀ ਨੂੰ IG Zahoor Zaidi ਦੀ ਇੰਟਰੋਗੇਸ਼ਨ ਦੇ ਦੌਰਾਨ ਉਸ ਆਰੋਪੀ ਦੀ ਮੌਤ ਹੋ ਗਈ। ਦਰਅਸਲ ਸਿਮਲਾ ਦੇ ਜੁਬਲ ਕੋਟਖਾਈ ਵਿੱਚ 4 ਜੁਲਾਈ 2017 ਨੂੰ 16 ਸਾਲ ਦੀ ਕੁੜੀ ਸਕੂਲ ਤੋਂ ਘਰ ਜਾ ਰਹੀ ਸੀ ਅਤੇ ਉਹ ਰਸਤੇ ਵਿੱਚ ਹੀ ਲਾਪਤਾ ਹੋ ਗਈ ਸੀ। 2 ਦਿਨ ਬਾਅਦ ਉਸ ਦੀ 6 ਜੁਲਾਈ ਨੂੰ ਲਾਸ਼ ਤਾਂਦੀ ਦੇ ਜੰਗਲ ਵਿੱਚ ਮਿਲੀ ਸੀ।
10 ਜੁਲਾਈ ਨੂੰ ਪੁਲਿਸ ਨੇ ਜਾਂਚ ਲਈ ਇੱਕ ਸਿੱਟ ਬਣਾਈ। 12 ਜੁਲਾਈ ਨੂੰ 5 ਕਥਿਤ ਦੋਸ਼ੀਆਂ ਦੀ ਫੋਟੋਆਂ ਉਸ ਸਮੇਂ ਦੇ ਮੁੱਖ ਮੰਤਰੀ ਦੇ FACEBOOK ਪੇਜ ਉੱਤੇ ਵਾਇਰਲ ਹੋ ਗਈਆਂ। ਪੁਲਿਸ ਨੇ 12 ਜੁਲਾਈ ਨੂੰ ਉਹਨਾਂ ਵਿੱਚੋਂ ਇੱਕ ਆਸ਼ੀਸ਼ ਚੌਹਾਨ ਨੂੰ ਗ੍ਰਿਫਤਾਰ ਕਰ ਲਿਆ। 3 ਜੁਲਾਈ ਨੂੰ ਸਿੱਟ ਨੇ ਰਾਜਿੰਦਰ ਉਰਫ ਰਾਜੂ, ਸੁਭਾਸ਼ ਬਿਸ਼ਟ, ਸੂਰਜ ਲੋਕੇਜ਼ਨ ਅਤੇ ਦੀਪਕ ਨੂੰ ਗ੍ਰਿਫਤਾਰ ਕਰ ਲਿਆ। ਪੁੱਛਗਿੱਛ ਦੌਰਾਨ ਦੋਸ਼ੀ ਦੀ ਮੌਤ ਹੋ ਗਈ ਅਤੇ ਜੈਦੀ ਸਮੇਤ 8 ਹੋਰਾਂ ਦੀ ਗ੍ਰਿਫਤਾਰੀ ਹੋਈ। 14 ਜੁਲਾਈ ਨੂੰ ਜਾਂਚ ਦੇ ਵਿਰੋਧ ਵਿੱਚ ਥਿਓਗ ਪੁਲਿਸ ਸਟੇਸ਼ਨ ਤੇ ਪੱਥਰਬਾਜ਼ੀ ਕੀਤੀ ਗਈ ਅਤੇ ਵਾਹਨਾਂ ਦੀ ਭੰਨਤੋੜ ਕੀਤੀ ਗਈ। 14 ਜੁਲਾਈ ਨੂੰ ਤਤਕਾਲੀ ਮੁੱਖ ਮੰਤਰੀ ਵੀਰਭੱਦਰ ਸਿੰਘ ਨੇ ਕੇਸ ਨੂੰ CBI ਨੂੰ ਤਬਦੀਲ ਕਰਨ ਦਾ ਐਲਾਨ ਕੀਤਾ। ਅਗਲੇ ਦਿਨ 18 ਜੁਲਾਈ ਦੀ ਰਾਤ ਨੂੰ ਸੂਰਜ ਨਾਮ ਦੇ ਇੱਕ ਦੋਸ਼ੀ ਦੀ ਕੋਟਖਾਈ ਪੁਲਿਸ ਸਟੇਸ਼ਨ ਵਿੱਚ ਪੁੱਛਗਿੱਛ ਦੌਰਾਨ ਮੌਤ ਹੋ ਗਈ। 22 ਜੁਲਾਈ ਨੂੰ CBI ਨੇ ਗੁੜੀਆ ਸਮੂਹਿਕ ਬਲਾਤਕਾਰ ਅਤੇ ਸੂਰਜ ਮੌਤ ਦੇ ਮਾਮਲਿਆਂ ਵਿੱਚ ਦਿੱਲੀ ਵਿੱਚ ਕੇਸ ਦਰਜ ਕੀਤਾ। 29 ਅਗਸਤ ਨੂੰ CBI ਨੇ ਸੂਰਜ ਕਤਲ ਕੇਸ ਵਿੱਚ IG Zaidi, DSP Joshi ਅਤੇ 8 ਪੁਲਿਸ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ। 27 ਜਨਵਰੀ 2025 ਨੂੰ IG Zahoor H Zaidi ਅਤੇ 8 ਹੋਰ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਦੋਂ ਤੋਂ ਹੀ ਉਹ ਬੁੜੈਲ ਜੇਲ੍ਹ ਵਿੱਚ ਬੰਦ ਹਨ। ਸਾਬਕਾ AIG Malvinder Singh Sidhu, ਇਹ ਵੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਹਨ। ਅਦਾਲਤੀ ਕੰਪਲੈਕਸ ਵਿੱਚ ਆਪਣੇ ਜਵਾਈ ਦੇ ਕਤਲ ਦੇ ਦੋਸ਼ੀ ਪੰਜਾਬ ਪੁਲਿਸ ਦੇ ਸੇਵਾ ਮੁਕਤ AIG Malvinder Singh Sidhu ਨੇ ਅਗਸਤ 2024 ਵਿੱਚ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਪਰਿਵਾਰਕ ਅਦਾਲਤ ਦੇ ਕੰਪਲੈਕਸ ਵਿੱਚ ਲਗਭਗ 5 ਗੋਲੀਆਂ ਚਲਾਈਆਂ। ਇਹਨਾਂ ਵਿੱਚੋਂ 2 ਗੋਲੀਆਂ ਉਸ ਦੇ ਜਵਾਈ ਨੂੰ ਲੱਗੀਆਂ ਅਤੇ ਇੱਕ ਹੋਰ ਜਿਹੜੀ ਕੋਰਟ ਦੇ ਕਮਰੇ ਦੇ ਦਰਵਾਜ਼ੇ ਤੇ ਜਾ ਲੱਗੀ। ਗੋਲੀਆਂ ਦੀ ਆਵਾਜ਼ ਸੁਣ ਕੇ ਹੋਰ ਲੋਕ ਮੌਕੇ ਤੇ ਇਕੱਠੇ ਹੋ ਗਏ ਅਤੇ ਮਾਲਵਿੰਦਰ ਸਿੰਘ ਨੂੰ ਕਮਰੇ ਦੇ ਅੰਦਰ ਬੰਦ ਕਰ ਦਿੱਤਾ। ਦੋਵਾਂ ਵਿੱਚ ਪਰਿਵਾਰਕ ਘਰੇਲੂ ਝਗੜਾ ਚੱਲ ਰਿਹਾ ਸੀ। ਪੁਲਿਸ ਅਨੁਸਾਰ ਦੋਵਾਂ ਪਰਿਵਾਰ ਕਈ ਮਹੀਨਿਆਂ ਤੋਂ ਘਰੇਲੂ ਝਗੜੇ ਵਿੱਚ ਉਲਝੇ ਹੋਏ ਸਨ। ਦੋਵਾਂ ਧਿਰਾਂ ਤੀਜੀ ਵਾਰ ਵਿਚੋਲਗੀ ਲਈ ਚੰਡੀਗੜ੍ਹ ਪਰਿਵਾਰਕ ਅਦਾਲਤ ਆਈਆਂ ਸਨ। ਕੋਰਟ ਦੋਵਾਂ ਧਿਰਾਂ ਵਿਚਕਾਰ ਸਮਝੌਤੇ ਲਈ ਗੱਲਬਾਤ ਕਰ ਰਹੀ ਸੀ। ਇਸ ਦੌਰਾਨ ਮੁਅੱਤਲ ਪੰਜਾਬ ਪੁਲਿਸ ਦੇ ਇੰਸਪੈਕਟਰ ਜਨਰਲ ਮਾਲਵਿੰਦਰ ਸਿੰਘ ਸਿੱਧੂ ਨੇ ਬਾਥਰੂਮ ਜਾਣ ਲਈ ਕਿਹਾ। ਉਸ ਨੂੰ ਕਮਰੇ ਦੇ ਅੰਦਰੋਂ ਹੀ ਬਾਥਰੂਮ ਦਾ ਰਸਤਾ ਦਿਖਾ ਦਿੱਤਾ ਗਿਆ। ਇਸ ਦੌਰਾਨ ਉਸ ਦੇ ਜਵਾਈ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹ ਉਸ ਨੂੰ ਰਸਤਾ ਦਿਖਾ ਦੇਵੇਗਾ। ਜਿਵੇਂ ਹੀ ਮਾਲਵਿੰਦਰ ਸਿੱਧੂ ਕਮਰੇ ਵਿੱਚੋਂ ਬਾਹਰ ਆਇਆ, ਉਸ ਨੇ ਉਸ ਤੇ ਗੋਲੀ ਚਲਾ ਦਿੱਤੀ ਅਤੇ ਉਸ ਦਾ ਕਤਲ ਕਰ ਦਿੱਤਾ। ਇਸ ਸਮੇਂ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਹੁਣ DIG Harcharan Singh Bhullar ਵੀ ਬੁੜੈਲ ਜੇਲ੍ਹ ਦੇ ਵਿੱਚ ਬੰਦ ਹਨ ਅਤੇ 14 ਦਿਨ ਦੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਹਨ।